ਪਿਛਲੇ ਵਰੇ ਮਾਰਚ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਸੀ। ਅਸੀਂ ਬੜੀ ਸਫਲਤਾ ਦੇ ਨਾਲ ਇਹਦਾ ਪਹਿਲਾ ਫੇਜ਼ ਜਿਹੜਾ ਹੈ ਉਹਨੂੰ ਮੁਕੰਮਲ ਕੀਤਾ। ਦੂਸਰਾ ਫੇਜ਼ ਜਿਹੜਾ ਅੱਜ ਤੋਂ ਸ਼ੁਰੂ ਹੋਇਆ, ਇਹ ਅਸੀਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਨੇ, ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਪਹਿਰੇਦਾਰ ਨਾਮ ਦਿੱਤਾ, ਇੱਕ ਐਪ ਲਾਂਚ ਕੀਤਾ ਗਿਆ ਅੱਜ। ਔਰ ਇਹ ਐਪ ਜਿਹੜਾ ਹੈ, ਇਹ ਪਿੰਡਾਂ ਦੇ ਪਹਿਰੇਦਾਰ ਜਿਹੜੇ ਬਣੇ ਨੇ, ਉਹਨਾਂ ਦੇ ਕੋਲੇ ਇਸ ਐਪ ਦਾ ਐਕਸੈਸ ਹੋਊਗਾ। ਇਸ ਐਪ ਦੇ ਉੱਤੇ ਉਹ ਜਿਹੜੀ ਜਾਣਕਾਰੀ ਉਹਨਾਂ ਦੇ ਕੋਲੇ ਆਉਂਦੀ ਹੈ, ਕਿਹੜੇ ਪਿੰਡ ਦੇ ਵਿੱਚ, ਕਿਹੜੇ ਕਸਬੇ ਦੇ ਵਿੱਚ ਕੌਣ ਵਿਅਕਤੀ ਨਸ਼ਾ ਵੇਚ ਰਿਹਾ, ਉਹ ਇਸ ਐਪ ਦੇ ਉੱਤੇ ਜਾਣਕਾਰੀ ਪਾਊਗਾ। ਜਾਣਕਾਰੀ ਸਿਰਫ ਪਿੰਡ ਦੀ, ਕੌਣ ਵੇਚਣ ਵਾਲਾ ਹੈ ਤੇ ਉਹਦਾ ਜੇ ਕੋਈ ਕੰਟੈਕਟ ਨੰਬਰ ਹੈ ਜਾਂ ਉਹਦੀ ਘਰ ਦਾ ਜਿਹੜਾ ਐਡਰੈਸ ਉਹ ਕੀ ਹੈ। ਉਹ ਐਪ ਨੂੰ ਅੱਗੇ ਜਿਹੜਾ ਸਿੱਧਾ ਇਹ ਡਾਇਰੈਕਟ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਕਰਨਗੇ। ਪੁਲਿਸ ਜਿਹੜੀ ਆ ਉਹ ਘੋਖ ਕਰੂਗੀ, ਜਿੰਨੀ ਛੇਤੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੁਕੰਮਲ ਹੁੰਦੀ ਹੈ, ਉਹਦੇ ਉੱਤੇ ਐਕਸ਼ਨ ਜਿਹੜਾ ਉਹ ਲਿਆ ਜਾਊਗਾ। ਇੱਕ ਮਿਸ ਕਾਲ ਨੰਬਰ ਜਿਹੜਾ ਉਹ ਜਾਰੀ ਕੀਤਾ ਗਿਆ ਅੱਜ। ਕੋਈ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਜਿਹੜਾ ਇਹ ਸਮਝਦਾ ਕਿ ਉਹਨੇ ਯੁੱਧ ਨਸ਼ਿਆਂ ਵਿਰੁੱਧ ਦਾ ਪਾਰਟ ਬਣਨਾ, ਉਹ ਵੀ ਇਹ ਸੋਚਦਾ ਕਿ ਪੰਜਾਬ ਨੂੰ ਅਸੀਂ ਨਸ਼ਾ ਰਹਿਤ ਕਰਨਾ, ਤਾਂ ਉਹਦੇ ਉੱਤੇ ਇੱਕ ਮਿਸ ਕਾਲ ਦੇ ਕੇ ਇਹਦਾ ਮੈਂਬਰ ਬਣ ਸਕਦਾ। ਸਾਨੂੰ ਇਸ ਗੱਲ ਦੀ ਪੂਰਾ ਯਕੀਨ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਮੁਹਿੰਮ ਦੇ ਨਾਲ ਜੁੜਨਗੇ। ਪੰਜਾਬ ਦੇ ਵਿੱਚ ਜਿਹੜਾ ਜੀ ਮਾਹੌਲ ਖੜਾ ਕਰ ਦੇਣਗੇ ਕਿ ਨਸ਼ਾ ਵੇਚਣ ਵਾਲੇ ਜਿਹੜੇ ਉਹ ਇਦਾਂ ਗਾਇਬ ਹੋ ਜਾਣਗੇ ਜਿਵੇਂ ਬਹੁਤ ਸਾਰੇ ਵਰੇ ਪਹਿਲਾਂ ਡਾਇਨਾਸੌਰ ਗਾਇਬ ਹੋ ਗਏ ਸੀਗੇ।